ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਬਾਈ ਕੋਲੇ ਅੱਜ ਇੱਕ ਮੱਝ ਸੇਲ ਸੀ ਤੇ ਮੱਝ ਤੁਸੀਂ ਦੇਖ ਰਹੇ ਹੋ, ਸਿੰਗਾਂ ਸੁੰਗਾਂ ਦੀ ਬਈ ਬਹੁਤ ਸੋਹਣੀ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣਾ। ਘਰੇਲੂ ਬਈ ਮੱਝ ਆ ਗਈ, ਬਾਈ ਦੀ ਘਰੇ ਰੱਖੀ ਵੀ। ਸਤਿ ਸ਼੍ਰੀ ਅਕਾਲ ਬਾਈ ਸਿਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਡਿਟੇਲ ਆ ਬਾਈ ਮੱਝ ਦੀ ਇਹਦੀ ਆਪਣੀ?
ਇਹ ਆ ਤੀਜੇ ਸੂਏ ਸੂਣੀ ਆ।
ਠੀਕ ਹੈ, ਤੀਜੇ ਸੂਏ ਸੂਣਾ ਦੀ ਮੱਝ ਨਾ ਆਪਣੀ?
ਹਾਂ, ਘਰ ਦੀ ਆ ਜੀ।
ਠੀਕ ਹੈ, ਤੇ ਦੂਜੇ ਸੂਏ ਕੀ ਰਿਕਾਰਡ ਸੀ ਬਈ ਦੁੱਧ ਦਾ?
ਇਹਨੇ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ।
ਬਾਰਾਂ ਤੇਰਾਂ ਲੀਟਰ ਦਾ ਦੁੱਧ ਦਿੱਤਾ ਦੂਜੇ ਸੂਏ ਯਾਨੀ ਕਿ।
ਹਾਂ ਹਾਂ,
ਠੀਕ ਹੈ, ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ ਹਜੇ?
ਇਹ ਦਸ ਦਿਨ ਲੈ ਜੂ।
ਦਸ ਦਿਨਾਂ ਦੀ ਕੱਚੀ ਹੈ ਹਜੇ ਹੈ।
ਹਾਂ,
ਠੀਕ, ਮਾੜਾ ਤੋਰਾ ਦਿਖਾ ਦੀ ਬਈ। ਬਾਕੀ ਬਈ ਹੁਣ ਤੋਰਾ ਦਿਖਾ ਦਿੰਦੇ ਆ ਤੁਰਦੇ, ਹੁਣ ਥਣ ਹਵਾਨਾ ਦਾ ਜਿਹੜਾ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ ਕਰਮਾਂ ਵਾਲੀ ਦਾ। ਬਾਕੀ ਹਜੇ ਬਈ ਦਸਾਂ ਦਿਨਾਂ ਦੀ ਕੱਚੀ ਆ, ਦਸਾਂ ਦਿਨਾਂ ਚ ਇਹਨੇ ਕਰਮਾਂ ਵਾਲੀ ਮਗਰ ਨੂੰ ਜਿੰਨੀ ਧੱਕ ਬਈ ਲੇਵੇ ਦੀ ਗਾਂਹ ਨੂੰ ਉਨੀ ਪਛਾਣ ਨੂੰ ਆ। ਬਾਕੀ ਹਜੇ ਬਈ ਦਸਾਂ ਦਿਨਾਂ ਦੀ ਕੱਚੀ ਆ, ਦਸਾਂ ਦਿਨਾਂ ਦੀ ਕੱਚੀ ਵਾਲ ਢਿੱਲਾ ਹੈ, ਤੁਸੀਂ ਦੇਖ ਹੀ ਸਕਦੇ ਆ। ਦਸਾਂ ਦਿਨਾਂ ਚ ਇਹਨੇ ਲੇਵਾ ਹੋਰ ਤਿਆਰ ਕਰ ਜਾਣਾ ਬਈ, ਧੱਕ ਜਮਾਂ ਪਛਾਣ ਨੂੰ ਕਰ ਜਾਣੀ। ਇੱਥੇ ਹੀ ਬਾਲੀ ਬਾਈ, ਕੋਈ ਨੀ ਪਾਣਾ ਇੱਥੇ ਧੱਕ ਇਹਨੇ ਪਛਾਣ ਨੂੰ ਕਰ ਜਾਣੀ ਵੀ ਲੇਵੇ ਦੀ। ਬਾਕੀ ਤੁਹਾਨੂੰ ਥਣ ਨੇੜ ਤੋਂ ਦਿਖਾ ਦਿੰਦੇ ਆ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ, ਮੁੱਠੀ ਮੁੱਠੀ ਵਾਲਾ ਥਣ ਆ, ਹੱਥੀ ਚ ਬਾਈ ਪੀੜੇ ਦੇ ਪਾਣ ਵਰਗੇ ਥਣ ਆ, ਨਿਖੜਵੇਂ ਥਣ ਆ ਬਈ ਸਭ ਪੂਰੇ। ਹਜੇ ਜਦੋਂ ਬਈ ਇਹ ਦਸਾਂ ਦਿਨਾਂ ਦੀ ਹਜੇ ਕੱਚੀ ਆ, ਸੀਲ ਠੰਡੀ ਬਈ ਪੂਰੀ ਆ, ਤੁਸੀਂ ਦੇਖ ਸਕਦੇ ਆ ਬਈ ਹੱਥ ਮਾਰੀ ਜਾਂਦਾ, ਕੋਈ ਚੱਕਰ ਹੀ ਨਹੀਂ ਉਹੋ ਜਿਹਾ।
ਉਹ ਸੀਲ ਬਹੁਤ ਆ। ਲੈ ਹਾਂ,
ਲੋ ਬਈ ਤੁਸੀਂ ਦੇਖ ਸਕਦੇ ਆ। ਬਾਕੀ ਥਣ ਥਣ ਬਈ ਕਰਮਾਂ ਵਾਲੀ ਨੇ ਬਹੁਤ ਸੋਹਣਾ ਬਣਾਇਆ। ਤੇ ਬਾਕੀ ਹਜੇ ਵੀ ਦਸਾਂ ਦਿਨਾਂ ਦੀ ਕੱਚੀ ਆ, ਦਸਾਂ ਦਿਨਾਂ ਚ ਇਹਨੇ ਕਰਮਾਂ ਵਾਲੀ ਨੇ ਹੋਰ ਤਿਆਰੀ ਕਰ ਜਾਣੀ ਆ ਆਪਦੀ। ਤੇ ਕੀ ਡਿਮਾਂਡ ਕਰਦੇ ਆ ਬਈ ਸਿਰੇ ਦੀ?
ਇੱਕ ਦਸ।
ਇੱਕ ਦਸ, ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂ ਹਾਂ, ਮੌਕੇ ਤੇ ਹੋ ਜਾਊਗਾ।
ਠੀਕ ਹੈ, ਇੱਕ ਲੱਖ ਦਸ ਹਜ਼ਾਰ ਰੁਪਇਆ ਬਈ ਡਿਮਾਂਡ ਕੀਤੀ ਹੈ, ਮੌਕੇ ਤੇ ਆਏਗਾ ਇਹਦਾ ਮਾਨਤਾਨ ਹੋ ਜਾਊਗਾ।
ਹਾਂ,
ਤੇ ਠੀਕ ਹੈ, ਘਰੇਲੂ ਹੀ ਆ ਬਈ ਬਾਈ ਦੀ ਮੱਝ, ਕੋਈ ਵਪਾਰ ਦਾ ਕੰਮ ਨਹੀਂਗਾ ਬਾਈ ਦਾ।
ਤੇ ਘਰ ਰੱਖਣ ਵਾਲੀ ਆ। ਹਾਂ,
ਤੇ ਬਾਕੀ ਤੁਸੀਂ ਆਪ ਆ ਕੇ ਤਸੱਲੀ ਕਰ ਸਕਦੇ ਆ।
ਨੀਗਾ।
ਠੀਕ ਹੈ, ਤੇ ਬਾਈ ਸਿਰੇ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਹੂੰ, ਆਪਣਾ ਗਊ ਦੇ ਗਊਸ਼ਾਲਾ ਦੇ ਮਗਰਲੇ ਪਾਸੇ ਘਰ ਆ।
ਠੀਕ ਹੈ,
ਅਠਾਨਵੇਂ ਜ਼ੀਰੋ ਚੌਂਤੀ ਸੱਤਰ ਇੱਕ ਸੌ ਇਕਾਹਠ।
ਹਾਂਜੀ, ਠੀਕ ਹੈ ਬਾਈ। ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਮੇਰਾ ਭਰਾ ਜਰੂਰ ਕਰ ਦਿਆ ਕਰੋ, ਇਹਨਾਂ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ ਹੈ। ਜੇ ਕੋਈ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜਰੂਰ ਪਹੁੰਚ ਸਕੇ। ਮਿਲਦੇ ਹਾਂ ਬਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।